ਭਾਵੇਂ ਉਹਨਾਂ ਨੂੰ ਹਿੰਦ ਦੀ ਚਾਦਰ ਕਹਿ ਕੇ ਪੁਕਾਰਿਆ ਜਾਂਦਾ ਹੈ, ਭਾਵੇਂ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਕਿਰਪਾ ਰਾਮ ਪੰਡਤ ਹੋਰਾਂ ਦੇ ਬੇਨਤੀ ਕਰਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਰਾਏ ਦੇਣ ਕਰਕੇ ਉਹ ਆਪਣਾ ਸੀਸ ਦੇਣ ਵਾਸਤੇ ਦਿੱਲੀ ਆਏ। ਪਰ ਉਹਨਾਂ, ਇਹ ਠੀਕ ਹੈ ਕਿ ਉਸ ਟਾਈਮ ਹਿੰਦੂਆਂ ਤੇ ਭੀੜ ਬਣੀ ਹੋਈ ਸੀ, ਇਹ ਮੁਗਲ ਸਰਕਾਰ ਸਾਰਿਆਂ ਨੂੰ ਆਪਣੇ ਮੁਗਲਾਂ ਦੇ ਵਿੱਚ ਅਡਾਪਟ ਕਰਨਾ ਚਾਹੁੰਦੀ ਸੀ, ਕੋਈ ਕੌਮ ਹੋਰ ਨਹੀਂ ਸੀ ਵੇਖਣਾ ਚਾਹੁੰਦੀ। ਪਰ ਉਸ ਧਰਮ ਨੂੰ ਬਚਾਉਣ ਵਾਸਤੇ ਭੀੜ ਉਹਨਾਂ ਵਾਸਤੇ ਸੀ, ਉਹਨਾਂ ਵਾਸਤੇ ਆਪਣਾ ਸੀਸ ਦਿੱਤਾ। ਤੇ ਇਸ ਕਰਕੇ ਸਾਡੇ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਉਪਾਧੀ ਦਿੱਤੀ ਕਿ ਹਿੰਦ ਦੀ ਚਾਦਰ। ਮੈਂ ਕਈ ਵਾਰ ਅੱਗੇ ਸਾਡੇ ਪ੍ਰੋਗਰਾਮ ਹੁੰਦੇ